Channel Punjabi ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਬਰ ਵਰਜੀਨੀਆ ਤੋਂ ਹੈ, ਜਿੱਥੇ ਵਰਜੀਨੀਆ ਬੀਚ ਤੇ ਟ੍ਰੈਫਿਕ ਸਟਾਪ ਦੌਰਾਨ ਅਧਿਕਾਰੀਆਂ ਨੇ ਦੱਸਿਆ ਕਿ ਇੱਕ ਦੋਸ਼ੀ ਅਪਰਾਧੀ ਨੇ ਵਰਜੀਨੀਆ ਦੇ ਦੋ ਪੁਲਿਸ ਅਧਿਕਾਰੀਆਂ ਨੂੰ ਬਹੁਤ ਹੀ ਘੱਟ ਦੂਰੀ ਤੋਂ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਵਰਜੀਨੀਆ ਬੀਚ ਪੁਲਿਸ ਮੁਖੀ ਪਾਲ ਨਿਊਡੀਗੇਟ ਦੇ ਅਨੁਸਾਰ ਵਰਜੀਨੀਆ ਬੀਚ ਪੁਲਿਸ ਅਧਿਕਾਰੀਆਂ ਕੈਮਰਨ ਗਿਰਵਿਨ ਅਤੇ ਕ੍ਰਿਸਟੋਫਰ ਰੀਸ ਦੋਵੇਂ ਭਿਆਨਕ ਮੁਕਾਬਲੇ ਵਿੱਚ ਕਈ ਵਾਰ ਗੋਲੀ ਲੱਗਣ ਤੋਂ ਬਾਅਦ ਸ਼ਨੀਵਾਰ ਤੜਕੇ ਮ੍ਰਿਤਕ ਐਲਾਨੇ ਗਏ। ਨਿਊਡੀਗੇਟ ਨੇ ਸ਼ੱਕੀ ਮੁਜਰਿਮ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਤੋਂ ਦੱਸ ਸਕਦਾ ਹਾਂ ਕਿ ਸਾਡੇ ਅਧਿਕਾਰੀਆਂ ਨੂੰ ਮਾਰਨ ਤੋਂ ਬਾਅਦ ਉਹ ਸ਼ਾਂਤੀ ਨਾਲ ਚਲਾ ਗਿਆ। ਨਿਊਡੀਗੇਟ ਨੇ ਦੱਸਿਆ ਕਿ ਸ਼ੱਕੀ, ਜਿਸ ਦੀ ਪਛਾਣ ਵਰਜੀਨੀਆ ਬੀਚ ਦੇ 42 ਸਾਲਾ ਜੌਨ ਮੈਕਕੋਏ ਵਜੋਂ ਹੋਈ ਹੈ, ਜਿਸ ਬਾਰੇ ਪੁਲਿਸ ਨੇ ਕਿਹਾ ਕਿ ਉਹ ਮ੍ਰਿਤਕ ਹਾਲਤ ਵਿੱਚ ਮਿਲਿਆ ਹੈ। ਨਿਊਡੀਗੇਟ ਨੇ ਕਿਹਾ ਕਿ 16 ਸਾਲਾਂ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਵਰਜੀਨੀਆ ਬੀਚ ਪੁਲਿਸ ਵਿਭਾਗ ਨੇ ਡਿਊਟੀ ਦੌਰਾਨ ਹੋਈ ਗੋਲੀਬਾਰੀ ਵਿੱਚ ਅਧਿਕਾਰੀਆਂ ਨੂੰ ਗੁਆ ਦਿੱਤਾ। ਉਸਨੇ ਕਿਹਾ ਕਿ ਉਸਦੇ ਵਿਭਾਗ ਦਾ ਹਰ ਮੈਂਬਰ ਦੁਖੀ ਹੈ। ਨਿਊਡੀਗੇਟ ਨੇ ਕਿਹਾ ਕਿ ਗਿਰਵਿਨ ਅਤੇ ਰੀਜ਼ ਸ਼ੁੱਕਰਵਾਰ ਰਾਤ ਨੂੰ ਇਕੱਠੇ ਹੋਏ ਸਨ ਅਤੇ ਉਹਨਾਂ ਨੂੰ ਅੱਧੀ ਰਾਤ ਦੀ ਸ਼ਿਫਟ ਵਾਲੀ ਟ੍ਰੈਫਿਕ ਕਾਰ ਵਿੱਚ ਨਿਯੁਕਤ ਕੀਤਾ ਗਿਆ ਸੀ। ਸ਼ੁੱਕਰਵਾਰ ਰਾਤ ਲਗਭਗ 11:30 ਵਜੇ ਅਧਿਕਾਰੀਆਂ ਨੇ ਇੱਕ ਨੀਲੀ ਹੁੰਡਈ ਸੋਨਾਟਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਦੋਂ ਉਸ ਨੂੰ ਦੇਖਿਆ ਗਿਆ ਕਿ ਇਸ ਵਿੱਚ ਲਾਇਸੈਂਸ ਪਲੇਟ ਟੈਗ ਦੀ ਮਿਆਦ ਪੁੱਗ ਚੁੱਕੀ ਸੀ। ਨਿਊਡੀਗੇਟ ਦੇ ਅਨੁਸਾਰ ਡਰਾਈਵਰ ਗੱਡੀ ਨਹੀਂ ਰੋਕ ਰਿਹਾ ਸੀ। ਮੁਖੀ ਨੇ ਕਿਹਾ ਕਿ ਅਧਿਕਾਰੀ ਕਾਰ ਦਾ ਪਿੱਛਾ ਇੱਕ ਸੁੰਨਸਾਨ ਗਲੀ ਤੱਕ ਕਰਦੇ ਗਏ, ਫਿਰ ਅਚਾਨਕ ਸ਼ੱਕੀ ਵਿਅਕਤੀ ਰੁਕ ਗਿਆ। ਨਿਊਡੀਗੇਟ ਨੇ ਕਿਹਾ ਕਿ ਗਿਰਵਿਨ ਅਤੇ ਰੀਜ਼ ਕਾਰ ਕੋਲ ਪਹੁੰਚੇ। ਡਰਾਈਵਰ ਦੀ ਪਹਿਚਾਣ ਮੈਕੋਏ ਵਜੋਂ ਹੋਈ, ਜਿਸ ਨੂੰ ਉਹਨਾਂ ਨੇ ਬਾਹਰ ਨਿਕਲਣ ਲਈ ਕਿਹਾ। ਨਿਊਡੀਗੇਟ ਨੇ ਦੱਸਿਆ ਕਿ ਪੁਰਸ਼ ਡਰਾਈਵਰ ਤੁਰੰਤ ਬਹਿਸ ਕਰਨ ਲੱਗ ਪਿਆ। ਅਧਿਕਾਰੀਆਂ ਦੇ ਕਹਿਣ ਉੱਤੇ ਗੱਡੀ ਤੋਂ ਬਾਹਰ ਨਿਕਲਣ ਤੋਂ ਇਨਕਾਰ ਕਰ ਦਿੱਤਾ। ਨਿਊਡੀਗੇਟ ਨੇ ਦੋਸ਼ ਲਗਾਇਆ ਕਿ ਉਹਨਾਂ ਨੇ ਉਸ ਨੂੰ ਬਾਹਰ ਨਿਕਲਣ ਲਈ ਕਈ ਬੇਨਤੀਆਂ ਕੀਤੀਆਂ, ਫਿਰ ਉਹ ਗੱਡੀ ਤੋਂ ਬਾਹਰ ਨਿਕਲ ਆਇਆ। ਕਾਰ ਤੋਂ ਬਾਹਰ ਨਿਕਲਣ ਤੋਂ ਬਾਅਦ ਮੈਕੋਏ ਅਤੇ ਅਧਿਕਾਰੀਆਂ ਵਿਚਕਾਰ ਝਗੜਾ ਹੋ ਗਿਆ। ਇਸ ਵਿਅਕਤੀ ਨੇ ਆਪਣੀ ਜੇਬ ਵਿੱਚੋਂ ਪਿਸਤੌਲ ਕੱਢੀ ਅਤੇ ਤੁਰੰਤ ਦੋਵੇਂ ਅਧਿਕਾਰੀਆਂ ਨੂੰ ਗੋਲੀ ਮਾਰ ਦਿੱਤੀ। ਨਿਊਡੀਗੇਟ ਨੇ ਕਿਹਾ, ਉਹ ਅਧਿਕਾਰੀ ਜ਼ਮੀਨ ਤੇ ਡਿੱਗ ਪਏ। ਬੇਸਹਾਰਾ ਜ਼ਮੀਨ ਤੇ ਡਿੱਗੇ ਹੋਣ ਦੇ ਬਾਵਜੂਦ ਉਸਨੇ ਉਹਨਾਂ ਦੋਵਾਂ ਨੂੰ ਦੂਜੀ ਵਾਰ ਗੋਲੀ ਮਾਰ ਦਿੱਤੀ। ਹੋਰ ਕੀ ਜਾਣਕਾਰੀ ਦਿੱਤੀ ਨਿਊਡੀਗੇਟ ਨੇ, ਆਓ ਦੇਖਦੇ ਹਾਂ।
And last night, Officers Girvin and Reese were riding double in the 4th Precinct, assigned to the midnight shift traffic car. About 11:27 p.m. on South Rosemont, they observed a blue Hyundai Sonata with an expired plate. They attempted to stop this vehicle for an expired plate. The vehicle failed to yield. They followed the vehicle to the dead end of Sylvan Court, where it came to a stop. At the dead end of Sylvan Court, Both officers approached the vehicle. The driver, the male driver, was immediately argumentative, refused to exit the vehicle at the officer's request. They made numerous requests for him to exit. At some point, he complied with those requests, stepped out of the vehicle. Almost immediately, there was a tussle between the officers and this individual. While that tussle was occurring, this individual pulled a pistol from his pocket and immediately shot both VBPD officers. Those officers fell to the ground. While on the ground, defenseless, he shot them each a second time.
ਤਾਂ ਨਿਊਡੀਗੇਟ ਨੇ ਕਿਹਾ ਹੈ ਕਿ ਜਵਾਬਦੇਹ ਅਧਿਕਾਰੀਆਂ ਨੇ ਸ਼ੱਕੀ ਦੀ ਭਾਲ ਸ਼ੁਰੂ ਕੀਤੀ ਅਤੇ ਸ਼ਨੀਵਾਰ ਅੱਧੀ ਰਾਤ ਤੋਂ ਬਾਅਦ ਉਸ ਦੀ ਬੇਜਾਨ ਲਾਸ਼ ਇੱਕ ਅਪਾਰਟਮੈਂਟ ਕੰਪਲੈਕਸ ਦੇ ਪਿੱਛੇ ਇੱਕ ਸ਼ੈੱਡ ਵਿੱਚੋਂ ਮਿਲੀ, ਜਿੱਥੇ ਅਧਿਕਾਰੀਆਂ ਨੂੰ ਗੋਲੀ ਮਾਰੀ ਗਈ ਸੀ। ਨਿਊਡੀਗੇਟ ਨੇ ਕਿਹਾ ਕਿ ਘਾਤਕ ਤੌਰ ਤੇ ਜ਼ਖਮੀ ਰੀਸ ਨੂੰ ਵਰਜੀਨੀਆ ਬੀਚ ਦੇ ਸੈਂਟਾਰਾ ਪ੍ਰਿੰਸੈਸ ਐਨ ਹਸਪਤਾਲ ਲਿਜਾਇਆ ਗਿਆ ਸੀ, ਜਿੱਥੇ ਸ਼ਨੀਵਾਰ ਅੱਧੀ ਰਾਤ ਤੋਂ ਥੋੜ੍ਹੀ ਦੇਰ ਬਾਅਦ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਮੁਖੀ ਨੇ ਕਿਹਾ ਕਿ ਗਿਰਵਿਨ ਨੂੰ ਸ਼ਨੀਵਾਰ ਸ਼ਾਮ 4:30 ਵਜੇ ਦੇ ਕਰੀਬ ਵਰਜੀਨੀਆ ਬੀਚ ਜਨਰਲ ਹਸਪੀਟਲ ਵਿੱਚ ਮ੍ਰਿਤਕ ਐਲਾਨ ਦਿੱਤਾ ਗਿਆ। ਤਾਂ ਨਿਊਡੀਗੇਟ ਨੇ ਕਿਹਾ ਕਿ ਜਦੋਂ ਦੋਵੇਂ ਅਧਿਕਾਰੀ ਆਪਣੀਆਂ ਸੱਟਾਂ ਦੀ ਤਾਬ ਨਾ ਸਹਾਰਦੇ ਹੋਏ ਦਮ ਤੋੜ ਗਏ, ਤਾਂ ਉਹਨਾਂ ਦੇ ਪਰਿਵਾਰ, ਨਜ਼ਦੀਕੀ ਦੋਸਤ ਅਤੇ ਸਾਥੀ ਅਧਿਕਾਰੀ ਉਹਨਾਂ ਦੇ ਨਾਲ ਘਿਰੇ ਹੋਏ ਸਨ। ਉਸਨੇ ਕਿਹਾ ਕਿ ਰੀਸ 2022 ਤੋਂ ਪੁਲਿਸ ਵਿਭਾਗ ਦਾ ਮੈਂਬਰ ਸੀ। ਪਹਿਲਾਂ 2019 ਅਤੇ 2022 ਦੇ ਵਿਚਕਾਰ ਵਰਜੀਨੀਆ ਬੀਚ ਸ਼ੈਰਿਫ ਦੇ ਦਫ਼ਤਰ ਲਈ ਕੰਮ ਕਰ ਚੁੱਕਾ ਸੀ। ਨਿਊਡੀਗੇਟ ਨੇ ਕਿਹਾ ਕਿ ਗਿਰਵਿਨ 2020 ਵਿੱਚ ਪੁਲਿਸ ਵਿਭਾਗ ਵਿੱਚ ਸ਼ਾਮਿਲ ਹੋਇਆ ਸੀ। ਫਿਲਹਾਲ ਜਾਂਚਕਰਤਾ ਦੋਹਰੇ ਕਤਲ ਦੇ ਉਦੇਸ਼ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਦੱਸਿਆ ਕਿ ਮੈਕੋਏ ਨੂੰ 2009 ਤੋਂ ਇੱਕ ਸੰਗੀਨ ਦੋਸ਼ੀ ਠਹਿਰਾਇਆ ਗਿਆ ਸੀ, ਪਰ ਜੇ ਅਧਿਕਾਰੀਆਂ ਨੂੰ ਉਸ ਤੋਂ ਬੰਦੂਕ ਮਿਲੀ ਹੁੰਦੀ ਤਾਂ ਉਸ ਨੂੰ ਬੰਦੂਕ ਰੱਖਣ ਦੇ ਮਾਮਲੇ ਵਿੱਚ ਇੱਕ ਨਵੇਂ ਸੰਗੀਨ ਦੋਸ਼ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਕਿਹਾ ਕਿ ਗੋਲੀਬਾਰੀ ਦੇ ਸਮੇਂ ਮੈਕੋਏ ਨਾਲ ਕਾਰ ਵਿੱਚ ਇੱਕ ਹੋਰ ਵਿਅਕਤੀ ਸਵਾਰ ਸੀ, ਜਿਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਨਾ ਹੀ ਉਸ ਤੇ ਕੋਈ ਦੋਸ਼ ਲਗਾਇਆ ਗਿਆ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਵਿਦੇਸ਼ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ channel punjabi.